ਸਤਨਾਮ ਆਦੇਸ਼ ਗੁਰੂ ਕੋ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel unlimited mantra ਦੇ ਵਿੱਚ। ਤੁਸੀਂ ਘਰ ਵਿੱਚ ਕੋਈ ਚਿਰਾਗ ਜੋਤ ਬੱਤੀ ਲਾਉਣੇ ਹੋ, ਕਿਸੇ ਦੇਵੀ ਦੇਵਤੇ ਦੀ ਜੋਤ ਲਾਉਣੇ ਹੋ, ਪੀਰਾਂ ਫਕੀਰਾਂ ਦੇ ਚਿਰਾਗ ਚੱਲਦੇ ਆ, ਜਾਂ ਤੁਹਾਡਾ ਗੱਦੀ ਦਾ ਕੋਈ ਸੇਵਾ ਚੱਲ ਰਹੀ ਹੈ, ਤੁਹਾਡੇ ਵਾਸਤੇ ਵੀਡੀਓ ਇਹ ਕੱਲੀ ਕੱਲੀ ਗੱਲ ਸੁਣਨ ਵਾਲੀ ਤੇ ਸਮਝਣ ਵਾਲੀ ਹੈ। ਤੁਸੀਂ ਚਿਰਾਗ ਜੋਤ ਬੱਤੀ ਵੀ ਲਈ ਕੀ ਅਰਦਾਸ ਕਰਨੀ ਹੈ, ਕੀ ਸ਼ਬਦ ਬੋਲਣੇ ਹੈ, ਉਹਦੇ ਬਾਰੇ ਜਾਣਕਾਰੀ ਅੱਜ ਦੀ। ਕਈ ਵੀਰਾਂ ਦਾ, ਭੈਣਾਂ ਦਾ ਉਲਾਂਭਾ ਰਹਿੰਦਾ ਕਿ ਅਸੀਂ ਇੰਨੀ ਸੇਵਾ ਕਰਦੇ ਹਾਂ, ਇੰਨਾ ਚਿਰ ਹੋ ਗਿਆ ਸਾਨੂੰ ਚਿਰਾਗ ਬੱਤੀ ਲਾਉਂਦਿਆਂ ਨੂੰ, ਸਾਡੇ ਘਰੇ ਦੁੱਖ ਕਲੇਸ਼ ਨਹੀਂ ਜਾਂਦੇ, ਸਾਡੇ ਘਰੋਂ ਗਰੋਹ ਨਹੀਂ ਜਾਂਦਾ। ਪੀਰ ਫਕੀਰ ਹਮੇਸ਼ਾ ਖੁਸ਼ੀਆਂ ਵੰਡਣ ਵਾਲੇ ਹੀ ਹਨ। ਜੇ ਤੁਹਾਨੂੰ ਨਾਰਾਜ਼ਗੀ ਦੇ ਸਕਦੇ ਨੇ, ਤੁਹਾਨੂੰ ਕੋਈ ਪ੍ਰੋਬਲਮ ਖੜ੍ਹੀ ਕਰ ਸਕਦੇ ਨੇ, ਤਾਂ ਪ੍ਰੋਬਲਮ ਦਾ ਹੱਲ ਵੀ ਕਰ ਸਕਦੇ ਨੇ। ਪੀਰਾਂ ਫਕੀਰਾਂ ਕੋਲੋਂ ਮੰਗਣਾ ਨਹੀਂ ਆਉਂਦਾ ਆਪਾਂ ਨੂੰ, ਝੋਲੀਆਂ ਭਰਨ ਵਾਲੇ ਨੇ ਪੀਰ ਫਕੀਰ। ਕੋਈ ਵੀ ਜਿਸ ਜਿਸ ਚੀਜ਼ ਦੀ ਵੀ ਤੁਸੀਂ ਪੂਜਾ ਆਰਾਧਨਾ ਸੇਵਾ ਕਰਦੇ ਹੋ, ਐਸੀ ਗੱਲ ਨਹੀਂ ਕਿ ਤੁਹਾਨੂੰ ਕੋਈ ਫਲ ਨਾ ਦੇਵੇ। ਸਿਰਫ ਆਪਣੇ ਮੰਗਣ ਦਾ ਫਰਕ ਹੁੰਦਾ, ਆਪਣੇ ਅਰਦਾਸ ਬੇਨਤੀ ਦੇ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਰਹਿੰਦੀ ਹੈ, ਕੋਈ ਸ਼ਬਦ ਆਪਣੇ ਕੋਲ ਉਲਝ ਜਾਂਦਾ ਹੈ ਗੱਲ ਦਾ, ਉਸ ਦਾ ਕਾਰਨ ਆਪਾਂ ਨੂੰ ਸੇਵਾ ਦਾ ਪੂਰਾ ਫਲ ਨਹੀਂ ਮਿਲਦਾ। ਅੱਜ ਤੁਹਾਨੂੰ ਜਾਣਕਾਰੀ ਦੇਵਾਂਗੇ ਦੋਸਤੋ, ਉਹਦੇ ਵਿੱਚ ਪੂਰੀ ਸੰਪੂਰਨ ਜਾਣਕਾਰੀ ਹੈ। ਹਾਂ, ਇੱਕ ਬੇਨਤੀ ਹੈ, ਵੀਡੀਓ ਨੂੰ ਪੂਰਾ ਦੇਖਿਓ, ਕੱਲਾ ਕੱਲਾ ਲਫ਼ਜ਼ ਤੁਹਾਡੇ ਕੰਮ ਦਾ ਕੀਮਤੀ ਹੈ। ਕੀ ਅਰਦਾਸ ਬੇਨਤੀ ਲਾਉਣੀ ਹੈ, ਕੀ ਸ਼ਬਦ ਬੋਲ ਬੋਲਣੇ ਨੇ ਆਪਾਂ ਨੇ, ਉਸ ਬਾਰੇ ਜਾਣਕਾਰੀ ਦੀ। ਉਸ ਤੋਂ ਪਹਿਲਾਂ ਗੁਜ਼ਾਰਿਸ਼ ਹੈ ਹਰੇਕ ਵਾਰ ਦੀ ਤਰ੍ਹਾਂ ਕਿ ਤੁਸੀਂ ਸਾਡੇ ਚੈਨਲ ਨੂੰ subscribe ਕਰ ਲਓ, ਘੰਟੀ ਦਾ ਬਟਨ ਦਬਾ ਦਿਓ, ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਹੁਣ ਗੱਲ ਕਰਦੇ ਹਾਂ ਵਿਸ਼ੇ ਦੀ। ਜਿਹੜੇ ਤਾਂ ਵੀਰ ਗੱਦੀਆਂ ਦਾ ਕੰਮ ਕਰਦੇ ਨੇ, ਉਹਨਾਂ ਨੇ ਅਰਦਾਸ ਬੇਨਤੀ ਵੇਲੇ ਨਾਲ ਸੰਗਤ ਦਾ ਭਲੇ ਲਈ ਸੰਬੋਧਨ ਕਰਨਾ ਹੈ। ਜੇ ਕੋਈ ਚਿਰਾਗ ਬੱਤੀ ਪੀਰਾਂ ਫਕੀਰਾਂ ਦੀ ਜੋਤ ਬੱਤੀ ਦੇਵੀ ਦੇਵਤਿਆਂ ਦੀ ਘਰੇ ਲਾਉਣੇ ਹੋ, ਤਾਂ ਤੁਸੀਂ ਆਪਣੇ ਬਾਰੇ ਬੋਲਣੇ ਉਹ ਸ਼ਬਦ ਲਫ਼ਜ਼ ਤੁਸੀਂ ਇੰਨਾ ਕੁ ਸਮਝਿਓ। ਪਰ ਮੈਂ ਅੱਜ ਜਿਹੜੀ ਗੱਲ ਤੁਹਾਨੂੰ ਦੱਸ ਰਿਹਾ, ਉਹ ਮੇਨ ਗੱਲ ਗੱਦੀ ਵਾਲਿਆਂ ਦੀ ਦੱਸਦਾ। ਗੱਦੀ ਵਾਲਿਆਂ ਦਾ ਵੀਰਾਂ ਦਾ ਉਲਾਂਭਾ ਵੀ ਅਸੀਂ ਇੰਨਾ ਚਿਰ ਹੋ ਗਿਆ ਸਾਡੇ ਕੋਲ ਸੰਗਤ ਨਹੀਂ ਆਉਂਦੀ, ਸੰਗਤ ਘੱਟ ਹੈ ਜਾਂ ਸੰਗਤ ਮੁੜ ਕੇ ਨਹੀਂ ਆਉਂਦੀ, ਦੁਬਾਰਾ ਨਹੀਂ ਆਉਂਦੀ। ਉਹਦੇ ਵਾਸਤੇ ਉਹਦੇ ਵਿੱਚ ਕਿਤੇ ਨਾ ਕਿਤੇ ਕਮੀ ਆਪਣੀ ਹੈ। ਕੋਈ ਵਾਰ ਗੁਰੂ ਨਹੀਂ ਤੁਹਾਨੂੰ ਦੱਸਦਾ, ਜਾਂ ਆਪਣੇ ਸਮਝਣ ਦੇ ਵਿੱਚ ਕਈ ਵਾਰ ਕਮੀ ਰਹਿ ਜਾਂਦੀ ਹੈ, ਗੁਰੂ ਕੀ ਗੱਲ ਬੋਲਦਾ, ਜਾਂ ਅਰਦਾਸ ਹਮੇਸ਼ਾ ਗੁਪਤ ਹੀ ਰੱਖਦੇ ਨੇ। ਜਦੋਂ ਕੋਈ ਗੱਦੀ ਵਾਲਾ ਸੇਵਾਦਾਰ ਕੋਈ ਭਗਤ ਅਰਦਾਸ ਬੇਨਤੀ ਲਾਉਂਦਾ, ਜ਼ਿਆਦਾਤਰ ਇਹ ਗੁਪਤ ਹੀ ਰੱਖ ਕੇ ਸ਼ਬਦ ਬੋਲਦਾ ਹੈ। ਜਦੋਂ ਤੁਸੀਂ ਜੋਤ ਬੱਤੀ ਲਾਉਣੀ ਆ, ਹੋਮ ਧੂਪ ਪਾਉਣੀ ਆ, ਜਿਹੜੇ ਮਰਜ਼ੀ ਦੇਵੀ ਦੇਵਤੇ ਦੀ ਤੁਸੀਂ ਪੂਜਾ ਕਰਦੇ ਹੋ, ਚਿਰਾਗ ਰੌਸ਼ਨ ਕਰ ਲਏ, ਜੋਤਾਂ ਜਲਾ ਲਈਆਂ, ਜਿਹੋ ਜਿਹਾ ਕੋਈ ਆਪਾਂ ਤਿਲ ਫੁੱਲ ਲਾਉਣੇ ਆ, ਦੇਗ ਹੈ, ਪਤਾਸੇ ਹੈ, ਨਿਆਜ਼ ਹੈ, ਚੂਰਮਾ ਹੈ, ਲੱਡੂ ਹੈ, ਕੋਈ ਬਰਫੀ ਹੈ, ਜੋ ਵੀ ਤੁਸੀਂ ਭੋਗ ਪ੍ਰਸਾਦ ਦਿੰਦੇ ਹੋ, ਕੋਈ ਖੋਪੇ ਦੀ ਠੂਠੀ ਹੈ, ਜਿਹੋ ਜਿਹੀ ਵੀ ਤੁਹਾਡੀ ਸੇਵਾ, ਉਸ ਦੇ ਹਿਸਾਬ ਨਾਲ ਚਿਰਾਗ ਰੋਸ਼ਨ ਕਰਨ ਤੋਂ ਬਾਅਦ ਹੋਮ ਪਾ ਲਈ ਤੁਸੀਂ, ਹੋਮ 'ਤੇ ਆਪਦਾ ਭੋਗ ਅਰਪਣ ਕਰੋ, ਦੇਵਤੇ ਨੂੰ ਭੋਗ ਦਿਓ। ਉਸ ਤੋਂ ਬਾਅਦ ਕੀ ਕਰਨਾ? ਸਭ ਤੋਂ ਪਹਿਲਾ ਕਦਮ, ਤੁਸੀਂ ਅਰਦਾਸ ਬੇਨਤੀ ਵੇਲੇ ਸਭ ਤੋਂ ਪਹਿਲਾਂ ਉਸ ਪਰਮਾਤਮਾ ਦਾ ਨਾਮ ਲੈਣਾ। ਦੇਵੀ ਦੇਵਤੇ ਦੀ ਪੂਜਾ ਕਰਦੇ ਓਮ ਗਣਪਤੇ ਨਮः ਦੋ ਵਾਰ ਮੰਤਰ ਇਹ ਬੋਲ ਦਿਓ। ਉਸ ਤੋਂ ਬਾਅਦ ਦੋ ਵਾਰੀ ਤੁਸੀਂ ਗੁਰਮੰਤਰ ਦਾ ਜਾਪ ਕਰਨਾ, ਜ਼ਿਆਦਾ ਲੰਬਾ ਨਹੀਂ, ਅਰਦਾਸ ਵੇਲੇ ਗੁਰੂ ਮੰਤਰ ਦਾ ਜਾਪ ਕਰਨਾ ਹੈ। ਫਿਰ ਘੇਰੇ ਦਾ ਤੁਸੀਂ ਮੰਤਰ ਦਾ ਜਾਪ ਕਰਨ ਦੋ ਵਾਰੀ। ਉਸ ਤੋਂ ਬਾਅਦ ਗੱਦੀ ਵਾਲੇ ਬਜ਼ੁਰਗਾਂ ਦਾ ਨਾਮ ਸਿਮਰਨ ਕਰਨਾ। ਸਿਰਫ ਦੋ ਦੋ ਵਾਰ ਕਰ ਸਕਦੇ ਹੋ, ਚਾਹੇ ਇੱਕ ਵਾਰ ਕਰ ਲਓ, ਉਸ ਦੀ ਵੀ ਕੋਈ ਪ੍ਰੋਬਲਮ ਨਹੀਂ। ਬਾਕੀ ਜੋ ਤੁਹਾਡੀ ਗੱਦੀ 'ਤੇ ਸੇਵਾਦਾਰ, ਜਿਨ੍ਹਾਂ ਦੀ ਤੁਸੀਂ ਸੇਵਾ ਕਰਦੇ ਹੋ, ਕੋਈ ਵੀ ਦੇਵੀ ਦੇਵਤਾ ਚੱਲਦਾ ਹੈ, ਸਾਰਿਆਂ ਨੂੰ ਆਦਰ ਕਰਨਾ, ਹਾਜ਼ਰ ਕਰਨਾ, ਬੇਨਤੀ ਕਰਨੀ ਮਹਾਰਾਜ ਉਹਨਾਂ ਦਾ ਤੁਸੀਂ ਮੰਤਰ ਜਿੰਨੇ ਤੁਹਾਡੇ ਕੋਲ ਇਸ ਵੇਲੇ ਸੁੱਧ ਨੇ, ਤੁਸੀਂ ਇੱਕ ਇੱਕ ਵਾਰ ਚਾਹੇ ਦੋ ਦੋ ਵਾਰ ਤੁਸੀਂ ਮੰਤਰ ਜਾਪ ਇੱਕ ਵਾਰ ਜ਼ਰੂਰ ਕਰਨਾ। ਚਿਰਾਗ ਰੌਸ਼ਨ ਕਰਨ ਤੋਂ ਬਾਅਦ ਜਦੋਂ ਹੋਮ ਧੂਪ ਪੈ ਗਈ, ਉਸ ਤੋਂ ਬਾਅਦ ਪਿੱਤਰਾਂ ਨੂੰ, ਆਪਦੇ ਨੂੰ, ਇਸ਼ਟ ਦੇਵਤੇ ਨੂੰ, ਸਾਰਿਆਂ ਨੂੰ ਆਦਰ ਕੇ ਉਸ ਤੋਂ ਬਾਅਦ ਅਰਦਾਸ ਬੇਨਤੀ ਲਾਉਣੀ ਹੈ। ਜੋ ਮੰਤਰ ਜਾਪ ਤੁਹਾਡੇ ਹੋ ਗਏ ਕਿ ਹੇ ਮਹਾਰਾਜ, ਗੱਦੇ ਸਾਰੀ ਦੇਵੀ ਦੇਵਤੇ ਮਹਾਰਾਜ, ਤੁਹਾਡੀ ਕਿਰਪਾ ਦੇ ਸਦਕਾ ਇਹ ਭੋਗ ਪ੍ਰਸਾਦ ਬਣਿਆ, ਕਿਰਪਾ ਕਰੋ, ਆਪਦਾ ਆਪਦਾ ਭੋਗ ਪ੍ਰਸਾਦ ਆ ਉਹਨੂੰ ਸਵੀਕਾਰ ਕਰੋ। ਜੇ ਕਿਸੇ ਦੇਵੀ ਦੇਵਤੇ ਦਾ ਨਾਂ ਲੈਣ ਕਿਨੂੰ ਰਹਿ ਗਿਆ, ਹੱਥ ਬੰਨ੍ਹ ਕੇ ਅਰਜ਼ ਬੇਨਤੀ ਕਿ ਉਹਨਾਂ ਨੂੰ ਵੀ ਇਸ ਹਾਜ਼ਰੀ ਦੇ ਮੌਕੇ ਹਾਜ਼ਰ ਕਰਕੇ ਉਹਨਾਂ ਦਾ ਭੋਗ ਪ੍ਰਸਾਦ ਉਹ ਛਕਣ, ਮਨਜ਼ੂਰ ਕਰਨ। ਉਸ ਤੋਂ ਬਾਅਦ ਮੈਂ ਤੁਹਾਡਾ ਬੱਚਾ, ਤੁਹਾਡਾ ਸੇਵਾਦਾਰ, ਤੁਹਾਡੇ ਚਰਨਾਂ ਦੀ ਧੂੜ ਅਰਦਾਸ ਬੇਨਤੀ ਕਰਦਾ ਕਿ ਜੋ ਵੀ ਸੰਗਤ ਤੁਹਾਡੀ ਗੱਦੀ 'ਤੇ ਆ ਗਈ, ਜਿਸ ਨੇ ਵੀ ਤਿਲ ਫੁੱਲ ਹਿੱਸਾ ਪਾਤਾ, ਉਹਨਾਂ ਦੀ ਵੀ ਸੇਵਾ ਮਨਜ਼ੂਰ ਕਰਨੀ, ਉਹਨਾਂ ਦਾ ਇੱਕ ਇੱਕ ਕਦਮ ਲੇਖੇ ਲਾਉਣਾ, ਉਹਨਾਂ ਦੀਆਂ ਮਨੋਕਾਮਨਾ ਨੇ, ਜੋ ਮਨੋਕਾਮਨਾ ਲੈ ਕੇ ਆਏ ਉਹ ਵੀ ਤੁਸੀਂ ਸੰਪੂਰਨ ਕਰਨੀਆਂ ਆਪਣੀ ਸਮਝ ਅਨੁਸਾਰ ਹੈ। ਕੋਈ ਵੀ ਇੱਛਾ ਪੂਰੀ ਕਰਨੀ ਸਮਾਜ ਦੇ ਭਲਾਈ ਦੇ ਲਈ ਹੋਵੇ, ਕਿਸੇ ਦਾ ਕੋਈ ਮਾੜਾ ਨਹੀਂ ਆਪਾਂ ਕਹਿੰਦਾ ਵੀ ਕਿਸੇ ਦਾ ਕੋਈ ਮਾੜਾ, ਜੇ ਕੋਈ ਮਾੜਾ ਸੋਚ ਕੇ ਆਇਆ ਗੱਦੀ 'ਤੇ, ਸਾਰੇ ਪ੍ਰਕਾਰ ਦੀ ਸੰਗਤ ਆਉਂਦੀ ਹੈ। ਤੁਸੀਂ ਆਪਦੀ ਸਮਝ ਅਨੁਸਾਰ ਉਹਦੀ ਜੋ ਸਦਬੁੱਧੀ ਬਖਸ਼ਣੀ ਉਹਨੂੰ, ਕਿਸੇ ਦਾ ਭਲਾ ਕਰਨ ਵਾਸਤੇ, ਕਿਸੇ ਦਾ ਵੀ ਕੋਈ ਜਿਹੜਾ ਚੰਗਾ ਕੰਮ ਹੈ, ਸਮਾਜ ਹਿੱਤ ਦੇ ਲਈ ਕੰਮ, ਉਹ ਪੂਰਨ ਕਰਨਾ।
ਤੁਹਾਡੇ ਅੱਗੇ ਅਰਦਾਸ ਬੇਨਤੀ ਹੈ। ਜੋ ਤੁਹਾਡੇ ਬੱਚੇ ਤੋਂ ਅੱਜ ਬਚਨ ਬਿਲਾਸ ਹੋਣੇ ਆ, ਤੁਸੀਂ ਕਰਵਾਉਣੇ ਆ, ਤੁਸੀਂ ਕਰਨ ਵਾਲੇ ਹੋ, ਤੁਸੀਂ ਕਰਨ ਹਾਰੇ ਹੋ। ਜੋ ਵੀ ਬਚਨ ਹੋਣੇ ਆ ਜਾਂ ਕਰਾਉਣੇ ਆ, ਉਹ ਤੁਸੀਂ ਕਰਾਉਣਾ, ਪੂਰਨ ਵੀ ਤੁਸੀਂ ਕਰਨੇ ਆ, ਉਸ ਨੂੰ ਫੁੱਲ ਵੀ ਤੁਸੀਂ ਚੜਾਉਣੇ ਆ। ਅਸੀਂ ਤੁਹਾਡੇ ਚਰਨਾਂ ਦੀ ਧੂੜ, ਅਸੀਂ ਕੁਛ ਨਹੀਂ ਕਰਨ ਜੋਗੇ। ਜੋ ਵੀ ਕਿਸੇ ਨੂੰ ਵੀ ਗੱਦੀ ਤੋਂ ਕੋਈ ਬਚਨ ਹੁੰਦਾ ਹੈ, ਉਹ ਤੁਸੀਂ ਆਪ ਅੰਗ ਸੰਗ ਹੋ ਕੇ ਪੂਰੇ ਕਰਨੇ। ਸੰਗਤ ਦਾ ਭਲਾ ਕਰਨਾ, ਬਚਨਾਂ ਨੂੰ ਪੂਰਾ ਕਰਨਾ ਤੁਹਾਡੀ ਕਿਰਪਾ ਨਾਲ ਹੋਣਾ। ਔਰ ਕਿਸੇ ਨੂੰ ਵੀ ਮੈਥੋਂ ਕੋਈ ਮਾੜਾ ਸ਼ਬਦ ਨਾ ਬੋਲਿਆ ਜਾਵੇ ਔਰ ਕਿਸੇ ਦਾ ਵੀ ਮਾੜਾ ਮੇਰੇ ਕੋਲੋਂ ਹੋਵੇ ਨਾ। ਮੇਰੀ ਲਾਜ ਰੱਖਣੀ ਤੁਸੀਂ, ਸੰਗਤ ਦੀ ਲਾਜ ਰੱਖਣੀ, ਗੱਦੀ ਦੀ ਲਾਜ ਰੱਖਣੀ, ਕਿਰਪਾ ਕਰਨੀ, ਆਸ਼ੀਰਵਾਦ ਦੇਣਾ। ਔਰ ਹੋ ਸਕੇ ਸੰਗਤ ਦਾ ਜੋ ਆਉਂਦੇ ਆ, ਜੋ ਚਿਰਾਗ ਜਗਣ ਵੇਲੇ ਤੱਕ ਤੁਹਾਡੇ ਕੋਲ ਨਾਮ ਪਤਾ ਤੁਸੀਂ ਨੋਟ ਕਰ ਲਓ। ਜਦੋਂ ਚੌਂਕੀ ਵਧਾਓਗੇ ਉਦੋਂ ਸਾਰੇ ਸੰਗਤ ਦਾ ਜੇ ਕੋਈ ਦੁੱਖ ਤਕਲੀਫ ਹੈ, ਕੋਸ਼ਿਸ਼ ਕਰਿਆ ਕਰੋ ਵੀ ਨਾਮ ਪਤਾ ਲਿਖੋ, ਐਡਰੈਸ ਲਿਖੋ, ਅਗਲੇ ਦੀ ਦੁੱਖ ਤਕਲੀਫ ਲਿਖੋ। ਜਦੋਂ ਸ਼ਾਮ ਨੂੰ ਅਰਦਾਸ ਬੇਨਤੀ ਲਾਉਣੀ ਆ, ਜਦੋਂ ਚੌਂਕੀ ਵਧਾਉਣੀ ਆ, ਇੱਕ ਵਾਰ ਅਰਦਾਸ ਬੇਨਤੀ ਦੇ ਵਿੱਚ ਕੋਸ਼ਿਸ਼ ਕਰੋ ਵੀ ਨਾਮ ਵੀ ਦਿੱਤਾ ਜਾਵੇ ਵੀ ਇਸ ਚੀਜ਼ ਦੀ ਆਹ ਪ੍ਰੋਬਲਮ ਹੈ, ਆਹ ਪ੍ਰੋਬਲਮ ਦਾ ਹੱਲ ਕਰਨਾ ਹੈ। ਕਿਰਪਾ ਕਰਨਗੇ ਮੇਰੇ ਪੀਰ ਫਕੀਰ ਦੇਵੀ ਦੇਵਤੇ, ਤੁਹਾਡੀ ਜੋ ਗੱਦੀ ਦੀ ਬਰਕਤ ਹੈ ਦਿਨ ਦੁੱਗਣੀ ਚਾਰ ਗੁਣੀ ਹੋ ਜਾਣੀ, ਰਾਤ ਚੌਗੁਣੀ ਹੋ ਜਾਣੀ ਹੈ। ਔਰ ਗੱਦੀ ਦੇ ਜੋ ਵੀ ਬਚਨ ਬਿਲਾਸ ਹੋਣਗੇ ਪੂਰੇ ਹੋਣਗੇ। ਗੱਦੀ ਦੀ ਸੰਗਤ ਦਿਨੋਂ ਦਿਨ ਵੱਧਦੀ ਹੀ ਜਾਣੀ ਹੈ, ਘਟਦੀ ਨਹੀਂ। ਇਸੇ ਤਰ੍ਹਾਂ ਹੀ ਘਰ ਵਿੱਚ ਹੈ, ਕੋਈ ਵੀ ਅਰਦਾਸ ਬੇਨਤੀ ਭੋਗ ਪ੍ਰਸਾਦ ਲਾਉਣਾ, ਉਦੋਂ ਵੀ ਅਰਦਾਸ ਬੇਨਤੀ ਲਾਉਣੀ ਕਿ ਆ ਅਸੀਂ ਤੁਹਾਡੀ ਕਿਰਪਾ ਸਦਕਾ ਭੋਗ ਪ੍ਰਸਾਦ ਬਣਿਆ, ਸੋ ਸਵੀਕਾਰ ਕਰੋ, ਸਾਡੇ ਆਹ ਕਾਰਜ ਨੇ, ਆਹ ਸਾਨੂੰ ਦਿੱਕਤ, ਇਹ ਦੂਰ ਕਰਨੀ, ਸੰਪੂਰਨ ਕਰਨੀ। ਐਸੀ ਕਿਰਪਾ ਵਰਸਣੀ ਹੈ ਕਿ ਤੁਸੀਂ ਦੇਖਦੇ ਜਾਓਗੇ ਗੱਦੀਆਂ ਦਾ ਰੰਗ ਦਿਨੋਂ ਦਿਨ ਚੜ੍ਹਦਾ ਤੁਰਿਆ ਜਾਣਾ, ਘਰ ਦੇ ਵਿੱਚ ਬਰਕਤਾਂ ਦਿਨੋਂ ਦਿਨ ਵੱਧਦੀਆਂ ਤੁਰਿਆ ਜਾਣੀਆਂ ਨੇ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ, ਅੱਜ ਦੀ ਜਾਣਕਾਰੀ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਦੱਸਣਾ, ਲਾਈਕ ਕਰਨਾ ਵੀਡੀਓ ਨੂੰ।